ਅਸੀਂ ਪੰਛੀ ਕੀਤੀ, shikari two ਕੀਤੀ, ਹੁਣ panchi two, shikari three ਦੀਆਂ ਤਿਆਰੀਆਂ ਚੱਲੀ ਜਾਂਦੀਆਂ ਸੀ। ਸਤਿ ਸ਼੍ਰੀ ਅਕਾਲ ਜੀ ਵੀਰੋ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਜਦੋਂ ਵੀ ਕਿਤੇ ਸਾਡਾ ਕੋਈ ਪ੍ਰੋਜੈਕਟ ਆਉਂਦਾ, ਚਾਹੇ ਮੈਂ ਉਹਦੇ 'ਚ ਰੋਲ ਕਰ ਰਿਹਾ, ਚਾਹੇ ਮੈਂ ਲਿਖਿਆ, ਚਾਹੇ ਉਹਦੇ 'ਚ ਮੈਂ ਵੈਸੇ ਇਨਵੋਲਵ ਹੋਵਾਂ, ਤੇ ਤੁਸੀਂ ਸਾਰੇ ਜਾਣੇ ਹਮੇਸ਼ਾ ਸਾਡਾ ਸਾਥ ਦਿੰਦੇ ਆ। ਔਰ ਖਾਸ ਕਰਕੇ ਤੁਸੀਂ ਜਿਹੜੇ ਥੀਏਟਰ ਤੋਂ ਆਏ ਜਾਂ ਜਿਹੜੇ ਗਰਾਊਂਡ ਤੋਂ ਚੱਲਦੇ ਆ, ਜਿਹੜੇ ਉੱਦਾਂ ਦੇ ਆਰਟਿਸਟ ਆ, ਉੱਦਾਂ ਦੇ ਰਾਈਟਰ, ਡਾਇਰੈਕਟਰ, ਐਕਟਰ, ਜਿੰਨੇ ਵੀ ਕੰਮ ਕਰਨ ਵਾਲੇ, ਤੁਸੀਂ ਉਹਨਾਂ ਦੀ ਬਹੁਤ ਸਪੋਰਟ ਕਰਦੇ ਆ। ਤੇ ਉਹਦੀ ਉਦਾਹਰਨ ਹੈ ਜਿਹੜੀ ਉਹ ਮੈਂ ਆਪਦੇ ਤੇ ਹੀ ਦੇਖੀ ਹੋਈ ਆ ਵੀ ਜਦੋਂ ਮੇਰੀ ਵਾਰਨਿੰਗ ਦਾ ਉਦੋਂ ਆਇਆ ਸੀਗਾ YouTube ਤੇ, ਤੇ ਤੁਸੀਂ ਸਾਰਿਆਂ ਨੇ ਉਹਦੇ 'ਚ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਹੱਥ ਸੀਗਾ ਉਹਨੂੰ ਫਿਲਮ ਬਣਾਉਣ 'ਚ। ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, ਤੁਸੀਂ ਸਾਰਿਆਂ ਨੇ ਪੋਸਟਾਂ ਇੱਧਰ ਸੋਸ਼ਲ ਮੀਡੀਆ ਤੇ ਹਰ ਬੰਦੇ ਨੇ ਗੱਲ ਕੀਤੀ, ਤਾਂ ਹਮੇਸ਼ਾ ਤੁਸੀਂ ਕਰਦੇ ਹੀ ਆ, ਤੁਹਾਡਾ ਬਹੁਤ ਬਹੁਤ thank you. ਤੇ ਚੌਪਾਲ ਦਾ ਵੀ ਬਹੁਤ thank you ਆ ਵੀ ਜੇ ਕਿਤੇ ਮੈਂ ਸੰਦੀਪ ਜੀ ਨੂੰ ਕੋਈ ਕਹਾਣੀ, ਕਿਤੇ ਕੋਈ ਗੱਲ ਜਾਂ ਮੈਂ ਵਿਸ਼ਾ ਕੋਈ ਗੱਲ ਕਰਾਂ, ਤਾਂ ਉਹ ਮੈਨੂੰ ਕਈ ਵਾਰੀ ਇਹ ਗੱਲ ਹੁੰਦੀ ਵੀ ਮੈਨੂੰ ਮੈਸੇਜ ਕਰ ਦਿੰਦੇ ਵੀ ਯਾਰ ਇੱਕ ਵਾਰੀ ਤੂੰ ਆਹ ਮੈਨੂੰ ਸੁਣਾਈ ਸੀ। ਅਸੀਂ ਪਹਿਲਾਂ ਸ਼ਿਕਾਰੀ ਕੀਤੀ, ਫਿਰ ਅਸੀਂ ਪੰਛੀ ਕੀਤੀ, shikari two ਕੀਤੀ, ਹੁਣ panchi two, shikari three ਦੀਆਂ ਤਿਆਰੀਆਂ ਚੱਲੀ ਜਾਂਦੀਆਂ ਸੀ। ਤੇ ਵਿੱਚ ਦੀ ਮੈਂ ਇੱਕ ਦਿਨ ਗਿੱਪੀ ਬਾਈ ਜੀ ਕੋਲੇ ਬੈਠਾ ਸੀਗਾ ਤੇ ਬਾਈ ਜੀ ਆਪਦੇ ਦੋਸਤ ਦੀ ਗੱਲ ਸੁਣਾਉਣ ਲੱਗ ਗਏ ਵੀ ਅਸੀਂ ਘੁੰਮਣ ਗਏ ਸੀ ਤੇ ਉਹਦਾ ਜਿਹੜਾ ਪੈਰ ਗਿੱਟਾ ਜਿਹੜਾ ਸੀਗਾ ਉਹ ਕੜਕ ਹੋ ਗਿਆ ਤੇ ਉਹਦੇ Plaster ਲੱਗ ਗਿਆ, ਤੇ ਉਹ ਕਹਿੰਦਾ ਬਈ ਮੇਰੇ ਨਾ ਵਿੱਚੋਂ ਮੇਰਾ ਹਿੱਸਾ ਮੈਨੂੰ ਮੋੜ ਦਿਓ। ਤੁਸੀਂ ਸਾਰੇ ਤਕਰੀਬਨ ਜਾਣਦੇ ਹੋਵੋਗੇ ਸੋਨੂ ਮਿਰਚੀ ਹੈ ਬਾਈ। ਉਹ ਕਹਿੰਦੇ ਵੀ ਯਾਰ ਮੇਰੇ ਤੋਂ ਜਾਇਆ ਨਹੀਂ ਜਾਣਾ। ਬਾਈ ਕਹਿੰਦੇ ਪੈਸੇ ਨਹੀਂ ਮੁੜਨੇ ਮਿੱਤਰਾ। ਉਹ Plaster ਲੱਗੇ ਜੀ, ਬਾਈ ਕਹਿੰਦੇ ਉੱਥੇ ਘੁੰਮਣ ਜਾ ਵੜਿਆ ਸਾਡੇ ਨਾਲ। ਇਹ ਗੱਲ ਮੇਰੇ ਜਿਹੜੀ ਟਾਈਟਲ ਸੀਗਾ ਇਹ ਮੇਰੇ ਦਿਮਾਗ 'ਚ ਬੈਠ ਗਈ। ਉਧਰੋਂ ਮੈਨੂੰ ਘਰੋਂ ਫੋਨ ਆ ਗਿਆ, ਸਾਡਾ ਮਿੱਤਰ ਹੈ ਗੁਰਜੀਤ ਲੱਕੀ, ਉਹ ਫਿਲਮ 'ਚ ਵੀ ਹੈਗਾ ਮੁੰਡਾ, ਤੇ ਮੈਨੂੰ ਕਹਿੰਦਾ ਵੀਰੇ, ਉਹ ਥੀਏਟਰ ਵੀ ਕਰਦਾ, ਆਪਣੇ ਆਪ Plaster 'ਚ ਵੀ ਹੈਗਾ ਉਹ। ਮੈਨੂੰ ਕਹਿੰਦਾ ਵੀਰੇ, ਮੈਂ ਕਿਹਾ ਹਾਂਜੀ। ਉਹ ਪਿੰਡ ਉੱਥੇ ਕੰਮ ਚੱਲੀ ਜਾਂਦਾ ਸੀਗਾ, ਤੇ ਕਹਿੰਦਾ ਯਾਰ ਉਹ ਬਾਹਰਲੀ ਕੰਧ ਰਹਿ ਗਈ Plaster ਕਰਨ ਵਾਲੀ, ਤੇ ਉਹਦੇ ਲਈ ਪੰਜ ਸੱਤ ਗੱਟੇ ਚਾਹੀਦੇ ਸੀਮੈਂਟ ਦੇ। ਬਸ ਉਧਰੋਂ ਉਹ Plaster, ਉਧਰੋਂ ਉਹ Plaster, ਮੇਰੇ ਦਿਮਾਗ 'ਚ ਕਹਾਣੀ ਚੱਲ ਪਈ। ਫਿਰ ਮੈਂ ਸੰਦੀਪ ਜੀ ਨੂੰ ਸੁਣਾਈ, ਗੱਲ ਚੱਲੀ ਇੱਕ ਦਿਨ, ਕਹਿੰਦੇ ਆ ਜਾ। ਫਿਰ ਅਜੇ ਵੀਰ ਵੀਰਾ ਸੀਗਾ, ਕਹਿੰਦੇ ਅਜੇ ਵੀਰ ਨੂੰ ਵੀ ਸੁਣਾ ਦੇ। ਮੈਂ ਬਹਿ ਕੇ ਉਸ ਤੋਂ ਬਾਅਦ ਫਿਰ ਟੀਮ ਸਾਰੀ, ਅਭੀ ਵਰਗੇ ਹੋਰ ਸਾਰੇ ਜਣੇ ਬੈਠੇ ਸੀਗੇ, ਰਕੇਸ਼, ਸਾਰੇ ਜਣੇ ਤੇ ਨਿਤਿਨ ਵੀਰਾ ਵੀ, ਇਹਨਾਂ ਨੂੰ ਵੀ ਸੁਣਾ ਦੇ। ਬਾਊ ਜੀ ਕਹਿੰਦੇ ਇਹ ਉਵੇਂ ਨਹੀਂ ਸੁਣਾਉਂਦਾ, ਇਹਨੇ ਆਪਦੇ ਹਿਸਾਬ ਨਾਲ ਹੀ ਸੁਣਾਉਣੀ ਦੌ ਦਾ ਕਰਕੇ, ਤੇ ਤੁਸੀਂ ਮੋਟੀ ਮੋਟੀ ਲਾਈਨ ਸੁਣ ਲਓ। ਮੈਨੂੰ ਵਧੀਆ ਲੱਗੀ।
ਮੈਂ ਉਹ ਸੁਣਾਤੀ, ਵਾ ਫਿਰ ਆ ਲੱਗ ਗਏ ਇਹਨਾਂ ਦੇ Plaster, ਜਿੰਨੇ ਜਾਣੇ ਬੈਠੇ ਆ। ਤੇ Plaster ਇਹ ਆਪਣੀ ਸ਼ੁਰੂ ਹੋ ਗਈ। Thank you ਚੌਪਾਲ ਦਾ, ਹਨਾ। ਮੈਂ ਜਦੋਂ ਗੱਲ ਕੀਤੀ, ਮੈਂ ਕਿਹਾ ਵੀ ਜਿਹੜੇ ਸਾਰੇ ਆਰਟਿਸਟ ਜਿਨ੍ਹਾਂ ਦੇ ਅੰਦਰ ਪੂਰੀ ਅੱਗ ਭਰੀ ਕੀੜੇ ਆ ਔਰ ਵਧੀਆ ਹੈਗੇ, ਪਹਿਲਾਂ ਉਹਨਾਂ ਦਾ ਕੰਮ ਚਾਹੇ ਘੱਟ ਆਇਆ ਜਿਵੇਂ ਵੀ ਆਇਆ, ਵੀ ਉਹਨਾਂ ਦੀ ਮੈਂ ਕਰਨਾ ਚਾਹੁੰਦਾ। ਮੈਨੂੰ ਇਹ ਆ ਵੀ ਜੇ ਮੇਰਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪ੍ਰਿੰਸੇ ਤੈਨੂੰ ਇੰਨਾ ਟਾਈਮ ਲੱਗ ਗਿਆ, ਮੈਨੂੰ ਜੇ ਟਾਈਮ ਲੱਗ ਗਿਆ, ਮੈਨੂੰ ਐਂ ਵੀ ਯਾਰ ਇਹਨਾਂ ਨੂੰ ਨਾ ਲੱਗੇ ਟਾਈਮ, ਵੀ ਜਿੰਨਾ ਕੁ ਜੋ ਮੈਂ ਕਰ ਸਕਦਾ, ਜਿਵੇਂ ਗਿੱਪੀ ਬਾਈ ਜੀ ਨੇ ਮੇਰੇ ਲਈ ਕੀਤਾ ਤੇ ਅਸੀਂ ਅੱਗੇ ਦੂਜਿਆਂ ਦੇ ਲਈ ਮੈਂ ਕਰਦਾ ਰਵਾਂ। ਆਪਣਾ ਵੀਰਾ ਇਹਦੇ ਡਾਇਰੈਕਟਰ ਆ ਮੇਹੁਲ, ਉਹ ਪੰਜ ਛੇ ਸਾਲ ਪਹਿਲਾਂ ਅਸੀਂ ਇਕੱਠੇ ਹੋਏ ਤੇ ਉਹ ਵਧੀਆ ਕ੍ਰੀਏਟਿਵ ਆ ਬੰਦਾ। ਉਹਦੇ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਯਾਰ ਕਿਤੇ ਕੁਛ ਨਾ ਕੁਛ ਕਰਾਂਗੇ ਆਪਾਂ। ਚਲੋ ਉਹਦਾ ਹੋ ਗਿਆ। ਰੋਹਿਤ ਹੈ ਡੀਓਪੀ, ਉਹਦੀ ਵੀ ਇਹ ਪਹਿਲੀ ਹੈ ਔਰ ਸਾਰਿਆਂ ਨੇ ਮਿਹਨਤ ਬਹੁਤ ਕੀਤੀ ਹੈ, ਹੈਨਾ। ਸੋ thank you, ਤੇ thank you ਸਾਰੇ ਆਰਟਿਸਟਾਂ ਦਾ ਜਿਨ੍ਹਾਂ ਨੇ ਮੈਂ ਕਹਾਣੀ Plaster ਲਿਖੀ ਤੇ ਐਡਾ ਮਜ਼ੇਦਾਰ, ਚਾਹੇ ਕਿਸੇ ਦਾ ਥੋੜਾ ਰੋਲ ਆ ਚਾਹੇ ਕਿਸੇ ਦਾ ਜ਼ਿਆਦੇ, ਇੰਨਾ ਮਜ਼ੇਦਾਰ ਕੰਮ ਕੀਤਾ। ਉਹ ਜੋ ਤੁਸੀਂ ਹੁਣ ਦੇਖੋਗੇ ਇੱਕੀ ਤਰੀਕ ਨੂੰ, ਆ ਹੁਣ ਆ ਜਾਣੀ ਇੱਕ ਦੋ ਦਿਨਾਂ 'ਚ, ਤੁਹਾਨੂੰ ਫਿਰ ਸਵਾਦ ਆਊਗਾ ਵੀ ਠੀਕ ਹੈ। ਤੇ ਲਿਖੀ ਇਹ ਮੈਂ ਹੈ। ਆਪਾਂ ਹੁਣ ਸਾਡੇ ਕ੍ਰੀਏਟਿਵ ਡਾਇਰੈਕਟਰ ਹੈ ਇਹਦੇ, ਅਹ, ਸੁਖਵੀਰ ਜੀ, ਸੁਖਵੀਰ ਜੀ ਜਿਨ੍ਹਾਂ ਨੇ ਟੇਸ਼ਨ ਡਾਇਰੈਕਟ ਕੀਤੀ ਸੀ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਓ ਸਾਡੇ ਨਾਲ ਲੱਗੋ, ਉਹ ਵੀ ਆ ਗਏ। ਪੰਜ ਛੇ ਸਾਲਾਂ ਬਾਅਦ ਉਹਨਾਂ ਨੇ ਵਾਪਸੀ ਕੀਤੀ ਹੈ, ਘਰ ਦੇ ਕੰਮ ਕੁਮ ਸੀਗੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਧਰਮਵੀਰ, ਧਰਮਪ੍ਰੀਤ। ਧਰਮਪ੍ਰੀਤ ਇਹ ਮੈਨੂੰ ਬੰਬੇ ਮਿਲਦਾ ਹੁੰਦਾ ਸੀਗਾ। ਮੈਂ ਕਿਹਾ ਕੋਈ ਨਹੀਂ, ਜਦੋਂ ਆਪਾਂ ਕੁਛ ਕਰਾਂਗੇ ਨਾ, ਆਪਾਂ ਜ਼ਰੂਰ ਯਾਰ ਇਕੱਠੇ ਕੰਮ ਕਰਾਂਗੇ। ਇਹ ਵੈ- ਵੈਸੇ ਬਠਿੰਡੇ ਤੋਂ ਆ ਔਰ ਬਠਿੰਡਾ ਇਲਾਕਾ ਹੀ ਮੇਰਾ ਪੈ ਜਾਂਦਾ। ਉਹ ਹੈਗਾ ਨਵੀ ਨਵਦੀਪ। ਇਹਨੂੰ ਮੈਂ ਪਹਿਲਾਂ ਕਦੇ ਨਹੀਂ ਮਿਲਿਆ ਸੀ ਤੇ ਨਾ ਹੀ ਕਦੇ ਗੱਲਬਾਤ ਉਵੇਂ ਹੋਈ ਸੀ। ਇਹ ਮੈਨੂੰ ਕਿਸੇ ਮੁੰਡੇ ਨੇ ਦਿਖਾਇਆ, ਕਹਿੰਦੇ ਬਾਈ ਵੀ ਆਹ ਮੁੰਡਾ ਕੋਰਾ ਦੇ ਵਿੱਚ ਮਾੜਾ ਜਿਹਾ ਇਹਦਾ ਸੀਨ ਜਿਹਾ ਦਿਖਾਇਆ ਤੇ ਵੀ ਇਹ ਕਰੈਕਟਰ ਇੱਕ ਲਈ ਤੁਸੀਂ ਇਹਦੇ ਚ ਕਰ ਸਕਦੇ। ਹਨੀ ਨੇ ਕਿਹਾ ਮੈਨੂੰ ਇਹ। ਮੈਂ ਕਿਹਾ ਯਾਰ ਬੁਲਾ। ਇਹ ਜਦੋਂ ਆਇਆ ਨਾ, ਇਹਦਾ ਜਿਹੜਾ ਸਟਾਈਲ ਸੀ ਐਂ ਕਰਕੇ ਆਇਆ, ਇਹ ਅੰਦਰ ਹੀ ਵੜਿਆ। ਮੈਂ ਕਿਹਾ ਯਾਰ ਓਕੇ ਆ, ਠੀਕ ਆ। ਮੈਨੂੰ ਮੈਂ ਕਿਹਾ ਬੰਦਾ ਮੈਨੂੰ ਓਕੇ ਲੱਗਦਾ। ਭਰਤ ਨਾਲ ਅਸੀਂ ਪਹਿਲਾਂ ਕੰਮ ਕੀਤਾ ਹੋਇਆ। ਭਰਤ ਹਰਦੀਪ ਗਿੱਲ ਭਾਜੀ ਦਾ ਥੀਏਟਰ 'ਚ ਕਰਦਾ, ਉਹ ਉਸਤਾਦ ਜੀ ਆ ਤੇ ਨੀਤਾ ਮੈਡਮ ਤੇ ਇਹ ਸ਼ਿਕਾਰੀ 'ਚ ਸਾਡੇ ਨਾਲ ਜੁੜਿਆ ਹੋਇਆ ਸੀ। ਇਹ ਤਾਂ ਅਸੀਂ ਲਾਈ ਵੀ ਸੀ ਨਿਸ਼ਾਨੇ ਵੀ ਭਰਤ ਦਾ ਕਰੂਗਾ ਹੀ, ਔਰ ਇਹਨੇ ਬਹੁਤ ਕਮਾਲ ਕੀਤਾ। ਨਰੂਲਾ ਜੀ ਸਾਡੇ ਨਾਲ ਸ਼ਿਕਾਰੀ 'ਚ ਸੀਗੇ, ਪਰ ਨਰੂਲਾ ਜੀ ਮੇਰਾ ਮੇਰੇ ਨਾਟਕ ਇਹਨਾਂ ਨੇ ਬਹੁਤ ਕੀ, ਅਬੋਹਰ ਇਹਨਾਂ ਦਾ ਗਰੁੱਪ ਸੀਗਾ ਤੇ ਮੇਰਾ ਰੱਬਾ ਰੱਬਾ ਮੀਂਹ ਵਰਸਾ, ਚੰਦ ਜਦੋਂ ਰੋਟੀ ਲੱਗਦਾ ਹੈ, ਇਹ ਸਾਰੇ ਉਹਨਾਂ ਉਹ ਬਹੁਤ ਖੇਡਦੇ ਰਹੇ ਆ। ਔਰ ਮੈਂ ਵੈਸੇ ਹੀ ਮੇਰਾ ਪਿਆਰ ਸੀ, ਔਰ ਇਹ ਆਪਣਾ ਜਿੱਦ ਵੀ ਹੈਗੀ ਆ ਵੀ ਥੀਏਟਰ ਵਾਲੇ ਆ ਬੰਦੇ ਆਪਣੇ ਸਭ ਚੱਕ ਲਿਆਉਣੇ ਆ ਜਿੰਨੇ ਜਾਣੇ ਹੈਗੇ। ਮੈਡਮ ਦੀਪ ਮਨਦੀਪ ਮੈਡਮ, ਅਸੀਂ ਜੱਟ ਬੋਇਜ਼ ਕਰਦੇ ਸੀਗੇ ਤੇ ਉਹਦੇ ਚ ਓਮਪੁਰੀ ਸਾਹਿਬ ਦੀ ਇੱਕ ਵਾਈਫ ਬਣਾਉਣੀ ਸੀਗੀ। ਉਦੋਂ ਫਿਰ ਅਸੀਂ ਚੋਂ ਲੱਭਣ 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 ਲੱਗੇ ਤੇ ਵੀ ਥੀਏਟਰ ਵਾਲੇ ਚਾਹੀਦੇ, ਥੀਏਟਰ ਵਾਲੇ ਚਾਹੀਦੇ, ਇਹਨਾਂ ਨੂੰ ਉਦੋਂ ਮਿਲੇ। ਦੁਬਾਰਾ ਬੜੇ ਵਾਰੀ ਮਨ ਕੀਤਾ ਪਰ ਉਸ ਲੈਵਲ ਤੇ ਨਹੀਂ ਹੋਏ ਸੀ, ਉਵੇਂ ਕਰਕੇ ਵੀ ਯਾਰ ਕਰੀਏ ਵੀ ਮੈਡਮ ਨੂੰ ਸੱਦੀਏ। ਤੇ ਫਿਰ ਕਰਦੇ ਕਰਦੇ ਇਹਦੇ ਚ ਇੱਕ ਕਰੈਕਟਰ ਨਿਕਲਿਆ ਤੇ ਸੁਖਵੀਰ ਜੀ ਨਾਲ ਹੀ ਸੀ ਕਿਉਂਕਿ ਉਹ ਜੱਟ ਬੋਇਜ਼ ਤੇ ਵੀ ਸੀਗੇ। ਉਹ ਕਹਿੰਦੇ ਵੀ ਆਪਾਂ ਮੈਡਮ ਨੂੰ ਕਰਦੇ ਆਂ ਫੋਨ, ਜਿਹੜਾ ਸ੍ਰਿਸ਼ਟੀ ਚੋਪੜਾ ਦਾ ਕਰੈਕਟਰ ਹੈ ਨਾ ਉਹਨਾਂ ਤੋਂ ਕਰਾਉਂਦੇ ਆ। ਇਹ ਆ ਗਏ। ਮਗਣੇ ਬਾਈ ਦੇ ਨਾਲ ਮੇਰਾ ਪਿਆਰ ਆ, ਜਦੋਂ ਅਸੀਂ ਮਾਂਜੀ ਦੀ ਫਿਲਮ ਸੀਗੀ ਇੱਕ ਕੁੜੀ ਪੰਜਾਬ ਦੀ, ਤੇ ਅਸੀਂ ਉੱਥੇ ਗਏ ਤੇ ਇਹਨਾਂ ਨੇ ਵੀ ਮੇਰਾ ਨਾਟਕ ਕੀਤਾ ਸੀਗਾ ਚੰਦ ਜਦੋਂ ਰੋਟੀ ਲੱਗਦਾ ਹੈ, ਤੇ ਮੈਨੂੰ ਢਾਈ ਸੌ ਰੁਪਈਆ ਇਹਨਾਂ ਨੇ, ਮੈਨੂੰ ਕੋਈ ਵੈਸੇ ਆਪਾਂ ਨਹੀਂ ਸੀ <laughs> ਉਹ ਉਹ ਫਿਰ ਹਾਂ ਤੁਸੀਂ ਦੱਸੋ ਕੀ।
ਯਾਰ ਹਾਂ, ਉਹ ਉਹ ਮੈਂ ਕਿੱਸਾ ਦੱਸਣਾ ਚਾਹੁੰਦਾ ਮੈਂ ਇੱਕ ਨਾਟਕ ਖੇਡਦਾ ਸਾਂ, ਚੰਨ ਜਦੋਂ ਰੋਟੀ ਲੱਗਦਾ, ਮੈਨੂੰ ਬੜਾ ਪਿਆਰਾ ਲੱਗਦਾ ਸੀ ਤੇ ਉਹ ਨਾ ਮੈਨੂੰ ਰਾਈਟਰ ਨਹੀਂ ਪਤਾ, ਤੇ ਇੰਨੀ ਵਾਈ ਵੀ ਸ਼ਾਇਦ ਪਾਲੀ ਭੁਪਿੰਦਰ ਜੀ ਦਾ। ਮੈਂ ਪਾਲੀ ਭੁਪਿੰਦਰ ਜੀ ਨੂੰ ਫੋਨ ਕੀਤਾ, ਉਹ ਕਹਿੰਦੇ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਕਿਹਾ, ਹਰ ਕੋਈ ਬੰਦਾ ਕ੍ਰੈਡਿਟ ਲੈ ਜਾਂਦਾ। ਉਹਨਾਂ ਨੇ ਕਿਹਾ ਨਹੀਂ ਵੀਰੇ, ਇਹ ਨਾ ਪ੍ਰਿੰਸ, ਉਦੋਂ ਪ੍ਰਿੰਸ ਲੋਕੀ ਨਹੀਂ ਜਾਣਦੇ, ਤੇ ਕਹਿੰਦੇ ਪ੍ਰਿੰਸ ਆ ਮੁੰਡਾ ਕੋਟਕਪੂਰੇ ਤੋਂ, ਉਹਦਾ ਲਿਖਿਆ।
ਹੂੰ
ਚਲੋ ਮੈਂ ਲੱਭ ਲੁੱਭ ਕੇ, ਮੈਨੂੰ ਨੰਬਰ ਉਦੋਂ ਇੰਨੇ ਜਲਦੀ ਮੋਬਾਈਲ ਮੋਬਾਈਲ ਨਹੀਂ ਹੁੰਦੇ, ਤੇ ਨਹੀਂ ਲੱਭਾ। ਤੇ ਫਿਰ ਮੈਨੂੰ ਫਿਲਮਾਂ 'ਚ ਦਿਖਿਆ ਯਾਰਾਂ ਨਾਲ ਬਹਾਰਾਂ 'ਚ। ਫਿਰ ਇਹ ਅਚਾਨਕ ਮੇਰਾ ਦਫ਼ਤਰ ਹੈ ਵਿਰਸਾ ਵਿਹਾਰ ਅੰਮ੍ਰਿਤਸਰ ਫਸਟ ਫਲੋਰ ਤੇ, ਇਹ ਮਨ ਜੀ ਦੀ ਫਿਲਮ ਕਰਨ ਆਏ ਕੁੜੀ ਪੰਜਾਬ ਦੀ, ਤੇ ਉੱਥੇ ਮੈਂ ਵੇਖਿਆ ਤੇ ਮਤਲਬ ਅੱਜ ਵੀ ਮੈਂ ਵਾਕਿਆ ਸੁਣਾ ਕੇ ਤੇ ਸੁਣ ਕੇ ਤੇ ਆਪਣੇ ਆਪ 'ਚ ਯਾਦ ਕਰਕੇ ਤੇ ਮੇਰੀਆਂ ਅੱਖਾਂ ਸ਼ਾਇਦ ਹੁਣ ਵੀ ਭਿੱਜ ਜਾਣ। ਤੇ ਮੈਂ ਇਹਨਾਂ ਨੂੰ ਨਤਮਸਤਕ ਹੋਇਆ, ਮੈਂ ਮੈਂ ਤੁਹਾਡਾ ਨਾਟਕ ਖੇਡਿਆ ਤੇ ਮੇਰੇ ਕੋਲ ਨਾ ਕੁਝ ਸਰਦਾ ਬਣਦਾ ਜਿਹੜਾ ਵੀ ਆ ਮੈਂ ਤੁਹਾਨੂੰ ਦੇਣਾ ਚਾਹੁੰਦਾ, ਪਹਿਲਾਂ ਮੇਰੀ ਕੁਰਸੀ ਤੇ ਆ ਕੇ ਮੇਰੇ ਦਫ਼ਤਰ 'ਚ ਮੈਨੂੰ ਨਿਵਾਜੋ। ਇਹਨਾਂ ਨੂੰ ਮੈਂ ਕੁਰਸੀ ਤੇ ਬਿਠਾਇਆ ਤੇ ਮੈਂ ਕੱਢਿਆ, ਲੱਗਾ ਮੈਂ ਪਟਵਾਰੀ ਆ ਪਰ ਮੇਰੇ ਪੱਲੇ ਕੁਛ ਨਹੀਂ ਹੁੰਦਾ।
<laughs> ਹੁਣ ਤਾਂ ਕਾਨੋਂ ਗੋਹਾ ਕਹਿੰਦੇ।
ਫਿਰ ਮੇਰੇ ਕੋਲ ਦੋ ਸੌ ਰੁਪਈਆ ਨਿਕਲਿਆ, ਢਾਈ ਸੌ, ਉਹ ਮੈਂ ਇਹਨਾਂ ਨੂੰ ਕੀਤਾ। ਇਹਨਾਂ ਨੇ ਉਦੋਂ ਬਹੁਤ ਵੱਡਾ ਵਾਕਿਆ ਕਿਹਾ, ਕਹਿੰਦਾ ਇਹ ਤੇਰਾ ਸੱਚਾ ਸੌਦਾ ਹੋ ਗਿਆ, ਐਫ ਡੀ ਹੋ ਗਈ। ਵੀਹ ਕੁ ਦਿਨਾਂ ਬਾਅਦ ਮੈਨੂੰ ਫੋਨ ਆਉਂਦਾ, ਕਿੱਥੇ ਆ? ਉਹ ਉਹ ਵੀ ਦਿਨ ਮੇਰੇ ਤੇ ਬੜੇ ਸਟ੍ਰੈਸਫੁਲ ਚੱਲ ਰਹੇ ਸੀ, ਘਰ ਪੱਖੋਂ ਵੀ ਕੰਮ ਪੱਖੋਂ ਵੀ। ਤੇ ਉਹਨਾਂ ਦਿਨਾਂ 'ਚ ਫੋਨ ਆਇਆ ਵੀ ਕਿੱਥੇ ਆ? ਮੈਂ ਇੱਥੇ ਆ। ਬੈਗ ਚੁੱਕ ਆ ਜਾ, ਬੈਗ ਚੁੱਕ ਆ ਜਾ। ਮੈਂ ਇੰਨੀ ਵੀ ਹਿੰਮਤ ਨਹੀਂ ਵੀ ਕਾਹਦੇ ਲਈ ਆ ਜਾ, ਕਿੰਨੇ ਦਿਨ ਲਈ ਆ ਜਾ। ਮੈਂ ਜੋ ਵੀ ਚਾਰ ਪੰਜ ਦਿਨਾਂ ਦੇ ਕੱਪੜੇ ਪਾਏ, ਮੈਂ ਹੋਊਗਾ ਕੋਈ ਗੱਲ ਇਸ ਤਰ੍ਹਾਂ ਦਾ। ਮੈਂ ਚੁੱਕ ਕੇ ਤੇ ਜਿੱਥੇ ਇਹਨਾਂ ਨੇ ਲੋਕੇਸ਼ਨ ਦਿੱਤੀ ਤੇ ਉੱਥੇ ਆ ਗਿਆ। ਤੇ ਜਦੋਂ ਮੈਂ ਬੱਸ 'ਚ ਬੈਠਾ ਹੀ ਸਾਂ, ਨਾਭੇ ਲਾਗੇ ਸੀ ਕਿਤੇ ਸ਼ੂਟਿੰਗ, ਤੇ ਉੱਧਰ ਬੁਲਾਇਆ ਸੀ ਇਹਨਾਂ ਨੇ, ਤੇ ਮੈਂ ਫੋਨ ਫੇਰ ਲਾਇਆ ਵੀ ਮੈਂ ਇੱਥੇ ਕੁ ਪਹੁੰਚ ਗਿਆ। ਜਦੋਂ ਮੈਂ ਫੋਨ ਲਾਇਆ, ਕਿੱਥੇ ਪਹੁੰਚ ਗਿਆ?
ਮੈਂ ਕਿਹਾ, ਹੈ ਪ੍ਰਿੰਸ ਤੇ ਅਹ, ਮੈਂ ਕਿਹਾ ਜੀ ਮੈਂ ਇੱਥੇ ਆ। ਉਹ ਪਕੌੜੇ ਚਾਹ ਬਣਾਈਏ। ਓਮਪੁਰੀ ਸਾਹਿਬ ਨਾਲ ਪਹਿਲੀ ਗੱਲ, ਸਾਡੇ ਵਰਗੇ ਹੋਰ ਕੀ ਚਾਹੀਦਾ।
ਹਾਂ,
ਅਜੇ ਮੈਂ ਐਂਟਰ ਨਹੀਂ ਕੀਤਾ ਤੇ ਓਮਪੁਰੀ ਸਾਹਿਬ ਨਾਲ ਇਹਨਾਂ ਨੇ ਗੱਲ, ਉਹਨਾਂ ਨੇ ਸਭ ਮਸਤ ਮੌਲਾ ਬੰਦੇ ਸੀ, ਉਹਨਾਂ ਨਾਲ ਗੱਲ, ਮੈਂ ਗਦ ਗਦ ਹੋ ਗਿਆ। ਫਿਰ ਉੱਥੇ ਜਾ ਕੇ ਪਤਾ ਲੱਗਾ ਵੀ ਉਹ ਇੱਕ ਲੈਦਰ ਲਾਈਫ ਫਿਲਮ ਸੀ ਜਿਹਦਾ ਵਿਲਨ ਵੀ ਮੈਂ ਹਾਂ ਤੇ ਹੀਰੋ ਵੀ ਮੈਂ ਹਾਂ। ਐਡਾ ਵੱਡਾ ਮਾਣ ਵੀਰ ਨੇ, ਕਿਆ ਬਾਤ ਹੈ।
ਵਾਹਿਗੁਰੂ। ਨਹੀਂ ਨਹੀਂ,
ਤੇ ਮੈਂ ਤੇ ਕਹਿਣਾ ਵੀ ਇਹ ਪ੍ਰਿੰਸ ਸਾਡਾ ਥੀਏਟਰ ਵਾਲਿਆਂ ਦਾ ਪ੍ਰਿੰਸ ਹੈ, ਸਾਡਾ ਫਿਲਮਾਂ ਵਾਲਿਆਂ ਦਾ ਪ੍ਰਿੰਸ ਹੈ, ਇਹ ਨਿਮਾਣਿਆਂ ਤੋਂ ਮਾਣ ਵਾਲਾ ਪ੍ਰਿੰਸ ਹੈ।
ਇਹ ਦਿਲਾਂ ਦਾ ਵੀ ਪ੍ਰਿੰਸ ਹੈ।
ਚਲ ਇਹ ਇੰਨੀ ਜ਼ਿਆਦਾ ਪ੍ਰਸ਼ੰਸਾ ਨਾ ਕੀਤੀ ਜਾਵੇ ਕੋਲੇ ਬਿਠਾ ਕੇ।
ਕੰਟੀਨਿਊ।
ਆਪਾਂ ਤੇ ਉਹਨੇ ਰੰਗ ਸਾਰੇ ਨੂੰ ਰੰਗ ਕਹਿੰਦੇ, ਮੈਂ ਤਾਂ ਭਾਨਾ ਹੀ ਕਹਿੰਦਾ ਹੁੰਦਾ। ਤੇ ਜੈਤੋ ਤੋਂ ਆ, ਬਹੁਤ ਟਾਈਮ ਤੋਂ ਅਸੀਂ ਇਕੱਠੇ ਸਾਰੇ ਜਣੇ ਹਨਾ, ਜਗਦੇਵ ਢਿੱਲੋਂ ਬਾਈ ਸਾਡੇ, ਤੇ ਇਹ ਉਹਨਾਂ ਨਾਲ ਥੀਏਟਰ ਕਰਦੇ ਆ। ਮੈਂ ਉਦੋਂ ਜਦੋਂ ਸੈਮੂਅਲ ਬਾਈ ਸਾਡੇ, ਡੈਨੀਅਲ ਬਾਈ ਹੁੰਦੇ ਸੀ, ਧਰਮਿੰਦਰ ਭੱਤਾ, ਕੁਮਾਰ ਜਗਦੇਵ ਤੇ ਲਾਲੂ ਹੁੰਦਾ ਸੀ ਵੀਰਾ, ਪਾਲੀ ਭਾਜੀ ਇਹਨਾਂ ਨੂੰ ਨਾਟਕ ਕਰਾਉਂਦੇ ਹੁੰਦੇ ਸੀ। ਉਦੋਂ ਟੋਨੀ ਬਾਤਿਸ਼ ਭਾਜੀ ਦਾ ਨਾਟਕ ਸੀਗਾ ਕੁਦਰਤ ਦੇ ਸਭ ਬੰਦੇ, ਤੇ ਉਹਦਾ ਨੁੱਕੜ ਕਰਦੇ ਹੁੰਦੇ ਸੀ ਅਸੀਂ।
ਹੂੰ।
ਤੇ ਉਦੋਂ ਜੱਗੇ ਬਾਈ ਵਰਗਿਆਂ ਦੇ ਜਿਹੜੇ ਬੈਗ ਬੂਗ ਮੇਰੀ ਡਿਊਟੀ ਲੱਗੀ ਹੁੰਦੀ ਸੀ, ਮੈਂ ਨਾਲ ਹੀ ਫਿਰਦਾ ਹੁੰਦਾ ਸੀ ਉਦੋਂ। ਤੇ ਇਹ ਸਾਰੇ ਜਣੇ ਜਗਦੇਵ ਬਾਈ ਨਾਲ ਥੀਏਟਰ ਕਰਦੇ ਸੀ, ਭਾਰਤੀ, ਬੰਨੀ, ਸਾਰੇ ਜਣੇ। ਤੇ ਰੰਗ ਬਹੁਤ ਅੱਛਾ ਕੰਮ ਕਰਦਾ ਪਿਆ ਔਰ ਅੱਗੇ ਵੀ ਬਾਬਾ ਮਿਹਰ ਕਰੇ ਕਰੂਗਾ। ਪਰ ਵੀ ਇਹਦੇ 'ਚ ਜਿਹੜਾ ਸਵਾਦ ਲਿਆ ਉਹਦਾ ਵੱਖਰਾ ਹੀ ਸਵਾਦ, ਮਜ਼ੇਦਾਰ ਹਨਾ।
<laughs> ਬਹੁਤ ਵਧੀਆ।
ਤੇ ਇਹਨਾਂ ਨੇ ਤੁਹਾਡੇ ਨਾਲ ਵਨ ਟੂ ਵਨ ਵੀ ਕਰਨੀ ਆ। ਮੈਂ ਕਿਹਾ ਵੀ ਸਾਰਿਆਂ ਦੀ ਭੜਾਸ ਕਢਾਉਣੀ ਆ ਤੇ ਤੁਸੀਂ ਸਾਰੇ ਉਹ ਕਰਨਗੇ।
ਹੂੰ
ਆਪਾਂ ਆਹ ਸਾਰਿਆਂ ਵਾਲੀ ਥੋੜੀ ਜਿਹੀ ਨਾ ਜ਼ਿਆਦਾ ਲੰਬੇ ਕਰੀਏ ਹਨਾ।
ਹੂੰ
ਸੁਖਦੀਪ ਵੀਰਾ, ਮੈਂ ਜਦੋਂ ਕੌਮ ਦੇ ਹੀਰੇ ਦੇਖੀ ਸੀ, ਮੇਰੇ ਉਦੋਂ ਹੀ ਫਸ ਗਿਆ ਸੀ ਬੰਦਾ। ਮੈਂ ਕਿਹਾ ਯਾਰ ਵੀ ਆਹ ਬੰਦਾ ਨਾ ਕੁਛ ਹੈਗੀ ਗੱਲਬਾਤ। ਪਰ ਚਲੋ ਮੈਂ ਉਦੋਂ ਓਨੇ ਜੋਗਾ ਨਹੀਂ ਸੀ, ਉਦੋਂ ਸਿਰਫ ਮੈਂ ਸੋਚਣ ਜੋਗਾ ਸੀਗਾ। ਤੇ ਵਾਹਿਗੁਰੂ ਦਾ ਸ਼ੁਕਰ ਤੇ ਚੌਪਾਲ ਦਾ thanks ਵੀ ਆਪਾਂ ਜਦੋਂ ਸੋਚਣ ਜੋਗੇ ਸੀ ਤੇ ਹੁਣ ਜਦੋਂ ਕੁਛ ਕਰਨ ਜੋਗੇ ਹੋਏ ਤੇ ਫਿਰ ਸੱਦ ਲਿਆ। ਅਸੀਂ ਮਿਲੇ, ਇਕੱਠੇ ਹੋਏ। ਮੈਂ ਕਿਹਾ ਯਾਰ ਵੀਰੇ ਤੁਹਾਡੇ ਤੋਂ ਰੋਲ ਕਰਾਉਣਾ। ਕਹਿੰਦੇ ਬਾਈ ਠੀਕ ਹੈ, ਜ਼ਰੂਰ ਜੀ, ਹਾਜ਼ਰ ਹੋ ਗਏ। ਪਰਲੇ ਪਾਸੇ ਭਰਪੂਰ ਸਿੰਘ ਭੂਰਾ, ਇਹ ਤਾਂ ਵੀਹ ਪੱਚੀ ਸਾਲ ਪੁਰਾਣਾ ਮੇਰਾ ਬੇਲੀ ਹੈ ਤੇ ਇੱਕੋ ਮਹੱਲੇ ਦੇ ਆ ਅਸੀਂ। ਤੇ ਜਦੋਂ ਅਸੀਂ <clears throat> ਛੋਟੀਆਂ ਫਿਲਮਾਂ ਬਣਾਉਂਦੇ ਤੇ ਭੂਰਾ ਮੇਰੀਆਂ ਲਿਖੀਆਂ ਫਿਲਮਾਂ ਦਾ ਹੀਰੋ ਵੀ ਹੁੰਦਾ ਸੀ।
ਕਿਆ ਬਾਤ ਹੈ।
ਹਾਂ, ਸੋ ਇਹ ਵੀ ਹੁਣ ਲੱਗਿਆ ਹੋਇਆ, ਮਨੀਸ਼ ਜੀ ਨਾਲ ਵੀ ਕੰਮ ਕਰਦਾ ਪਿਆ, ਸਾਰੇ ਜਣੇ ਲੱਗੇ ਹੋਏ ਆ। ਉਧਰ ਅਮਨ ਚੀਮਾ ਤੇ ਚਮੋਸ, ਤੇ ਇਹ ਵੀ ਮੇਰਾ ਬਚਪਨ ਦਾ ਦੋਸਤ ਹੈ ਵੀਹ ਪੱਚੀ ਸਾਲ ਤੋਂ, ਤੇ ਹੁਣ ਸਾਰਾ ਲੱਗੇ ਹੋਏ।
ਚਮੋਸ।
ਜਦੋਂ ਹੁਣ ਲੱਗਿਆ ਵਾਰਨਿੰਗ ਵੇਲੇ ਇਹਦਾ ਮੈਨੂੰ ਫੋਨ ਆਉਂਦਾ, ਕਹਿੰਦਾ ਵੀਰੇ ਹੁਣ ਤਾਂ ਅਸੀਂ ਆ ਜਾਣਾ ਘਰੋਂ, ਬਸ ਸਾਰਾ ਕੁਝ ਛੱਡ ਕੇ। ਮੈਂ ਕਿਵੇਂ? ਕਹਿੰਦਾ ਅਸੀਂ ਅਰਦਾਸਾਂ ਕਰਦੇ ਸੀ, ਇੰਨਾ ਚਿਰ ਹੋ ਗਿਆ ਸੀ, ਤੇ ਉਹ ਹੁਣ ਠੀਕ ਹੈ ਕੰਮ, ਅਸੀਂ ਆ ਗਏ ਬਸ। ਮੈਂ ਕਿਹਾ ਚਲੋ ਆ ਜਾਓ। ਹੁਣ ਇਹ ਵੀ ਕੰਮ ਕਰਦਾ ਪਿਆ ਨੇ, ਇੱਕ ਦੋ ਫਿਲਮਾਂ ਹੋਰ ਕੀਤੀਆਂ, ਮਨੀਸ਼ ਜੀ ਨਾਲ ਕੰਮ ਕੀਤਾ।
ਤੇ ਇਕਬਾਲ ਇਕਬਾਲ ਵਰਗੇ ਇਹ ਜਗਰਾਜ, ਇਕਬਾਲ, ਇਹ ਦੋ ਜਣੇ ਆ ਜਿਹੜੇ ਮੈਨੂੰ ਭਾਨੇ ਨੇ ਫੋਟੋਆਂ ਭੇਜੀਆਂ ਸੀ। ਇਹ ਤੋਂ ਬਾਅਦ ਜਿਹੜੀ ਅਸੀਂ ਸੈਕਟਰ ਸਤਾਰਾਂ ਸ਼ੁਰੂ ਕਰਨੀ ਆ, ਅਸਲ 'ਚ ਉਦੋਂ ਮੈਂ ਉਹਦੀ ਕਾਸਟਿੰਗ ਦਾ ਬਣਾਉਂਦਾ ਪਿਆ ਸੀ, ਤਿੰਨ ਚਾਰ ਸਾਲ ਹੋ ਗਏ, ਪੰਜ ਸਾਲ। ਤੇ ਉਦੋਂ ਸੈਕਟਰ ਸਤਾਰਾਂ ਵਾਸਤੇ ਇਕਬਾਲ ਦੀਆਂ ਫੋਟੋ ਮੈਨੂੰ ਭਾਨੇ ਨੇ ਭੇਜੀਆਂ, ਮੈਨੂੰ ਵਧੀਆ ਘੈਂਟ ਲੱਗਾ ਕੰਮ। ਫਿਰ ਸ਼ਿਕਾਰੀ 'ਚ ਅਸੀਂ ਇਹਨੂੰ ਸੱਦ ਲਿਆ ਤੇ ਉਹ 'ਚ ਵਧੀਆ ਰਿਹਾ। ਇਹਦੇ 'ਚ ਫਿਰ ਗੜਗੱਜ ਹੈ ਇਹਨਾਂ ਦਾ ਪੂਰਾ, ਇਹ 'ਚ ਇਹਨੇ ਬਹੁਤ ਸਵਾਦ ਲਿਆ। ਪਤੰਗ 'ਚ ਵੀ ਇਹਨੇ ਬਹੁਤ ਘੈਂਟ ਕੀਤਾ, ਮੈਂ ਕੱਲ੍ਹ ਹੀ ਪਰਸੋਂ ਨੂੰ ਦੇਖ ਕੇ ਆਇਆ, ਤੂੰ ਵੀ ਵਧੀਆ ਕੀਤਾ। ਤੇ ਮੌਂਟੀ ਮੌਂਟੀ ਵੀ ਜਗਦੇਵ ਢਿੱਲੋਂ ਬਾਈ ਦੇ ਨਾਲ ਕੰਮ ਕਰਦੇ ਸੀ, ਭਾਰਤੀ, ਬੰਨੀ, ਗੋਗੀ, ਇਹ ਸਾਰੇ ਜਾਣੇ, ਭਾਨਾ, ਸੁੱਗਾ, ਸਾਰੇ ਜਾਣੇ ਜੈਤੋ ਤੋਂ ਆ। ਤੇ ਮੌਂਟੀ ਨੇ ਇਹਦੇ ਲਈ ਕੀਤੀ ਸੀ ਆਪਣੀ ਲਈ ਜਗਜੀਤ ਸੰਧੂ ਵੀਰੇ ਵਾਲੀ ਪੰਛੀ 'ਚ ਵੀ ਸੀਗਾ ਸਾਡੇ ਨਾਲ ਫੋਟੋਗ੍ਰਾਫਰ, ਫਿਰ ਪਲੀਜ਼ ਕਿਲ ਮੀ 'ਚ ਵੀ ਇਹ ਸੀਗਾ, ਤੇ ਫਿਰ ਇਹ ਸ਼ਿਕਾਰੀ 'ਚ ਵੀ ਸਾਡੇ ਨਾਲ ਆਇਆ, ਤੇ ਐਤਕੀ ਫਿਰ ਇਹਨੇ Plaster 'ਚ ਬਹੁਤ ਨਜ਼ਾਰਾ ਲੁੱਟਿਆ।
ਫਿਲਮ ਪੰਛੀ ਵਿੱਚ ਸੀਗਾ।
ਇਹ ਮੇਨ ਬੱਚਿਆਂ ਦੇ ਵਿੱਚ ਹੈ। ਹੁਣ ਇਹਦੇ ਵਿੱਚ ਸਾਡੇ 'ਚ ਇੱਕ ਬੰਦਾ ਰਹਿ ਗਿਆ, ਗੁਰਜੀਤ ਲੱਕੀ, ਜਿਹਨੇ ਮਿਸਤਰੀ ਦਾ ਕਰੈਕਟਰ ਕੀਤਾ। ਉਹ ਬਟਾਲੇ ਸੀਗਾ, ਉਹ ਅਸਲ 'ਚ ਵੀ ਮਿਸਤਰੀ ਹੈ,
ਹਾਂ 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 ਅੱਛਾ।
ਆ ਰਹੇ ਆ ਜੀ ਉਹ।
ਉਹ ਆਈ ਜਾਂਦਾ। ਤੇ ਮੈਂ ਉਹਨੂੰ ਫੋਨ ਕੀਤਾ, ਕਹਿੰਦਾ ਵੀਰੇ ਉੱਥੇ ਉਹ ਨਾ ਬੈਂਕ ਫੜੇ ਹੋਏ ਆ ਉਹਨੇ, ਕਿਤੇ ਹੁਸ਼ਿਆਰਪੁਰ, ਕਿਤੇ ਇੱਧਰ, ਤੇ ਉਹ ਸਾਰੇ ਕੰਮ ਕਰ ਲੈਂਦਾ, ਉਹ ਵੈਲਡਿੰਗ ਵੀ ਕਰ ਲੈਂਦਾ, ਉਹ Plaster ਵੀ ਕਰ ਲੈਂਦਾ, ਉਹ ਲੱਕੜ ਦਾ ਕੰਮ ਵੀ ਕਰ ਲੈਂਦਾ, ਉਹ ਆ ਜਿਹੜੇ ਆਪਾਂ ਪਲੰਬਰ ਦਾ ਵੀ ਕਰ ਲੈਂਦਾ, ਉਹ ਹਰੇਕ ਕੰਮ ਹੀ ਕਰ ਲੈਂਦਾ।
ਪਲੰਬਰ ਦਾ ਕੰਮ ਵੀ ਕਰਦਾ।
ਐਕਟਿੰਗ ਦਾ ਕੰਮ ਵੀ ਕਰਦਾ।
ਐਕਟਿੰਗ ਦਾ ਕੰਮ ਨਹੀਂ ਹੈ, ਐਕਟਿੰਗ ਨੂੰ ਕੰਮ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਜਦੋਂ ਦੂਜੇ ਕੰਮ ਕਰ ਲੈਂਦੇ ਆ ਤਾਂ ਐਕਟਿੰਗ ਫਿਰ ਕੰਮ ਨਹੀਂ, ਉਹ ਸ਼ੌਂਕ ਆ।
ਸ਼ੌਕ ਹੈ।
ਉਹ ਉੱਥੋਂ ਹੁਣ ਲੱਗਿਆ ਹੋਇਆ, ਆਈ ਜਾਂਦਾ, ਪਰ ਉਹ ਵੀ ਮੇਨ ਬੱਚਿਆਂ 'ਚ ਉਹ ਵੀ ਹੈ, ਉਹਨੇ ਵੀ ਵਧੀਆ ਰੋਲ ਕੀਤਾ। ਧਰਮਵੀਰ, ਨਵੀ, ਭਾਰਤ ਤੇ ਮੌਂਟੀ ਤੇ ਲੱਕੀ, ਇਹ ਪੰਜ ਮੁੰਡਿਆਂ ਦੀ ਕਹਾਣੀ ਆ। ਇਹ ਅਸਲ 'ਚ ਇਹ ਜਿਹੜੀ ਕਹਾਣੀ ਆ ਇਹ ਹੈਗੀ ਆ ਜਦੋਂ ਬੱਚੇ ਘਰੋਂ ਉੱਥੋਂ ਪਿੰਡਾਂ ਵਾਲੇ ਪੜ੍ਹ ਕੇ ਵੀ ਵੱਡੇ ਸ਼ਹਿਰ 'ਚ ਆਉਂਦੇ ਆ, ਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਪਿਛਲੇ ਦਿਨਾਂ 'ਚ ਵੀ ਦੇਖਿਆ ਵੀ ਮੈਂ ਫੇਰ ਹੀ ਮੈਨੂੰ ਇਹ ਗੱਲ ਆਈ ਮੇਰੇ ਦਿਮਾਗ 'ਚ ਵੀ ਜਿਹੜੇ ਜੈਨੂਅਨ, ਸਾਰੇ ਨਹੀਂ ਉਹੋ ਜਿਹੇ ਹੁੰਦੇ, ਪਰ ਵੀ ਜਿਹੜੇ ਜੈਨੂਅਨ ਨਹੀਂ ਹੈਗੇ ਬੰਦੇ, ਉਹ ਕਿਵੇਂ ਇਹ ਵਿਚਾਰੇ ਫੋਨ ਕਰਦੇ ਆ, ਇਹਨਾਂ ਤੋਂ ਪੈਸੇ ਲੈ ਜਾਂਦੇ ਆ ਤੇ ਰਾਈਟ ਇਹਨਾਂ ਨੂੰ ਫਲੈਟ ਨਹੀਂ ਮਿਲਦੇ। ਮੈਨੂੰ ਯਾਦ ਹੈ ਇੱਕ ਗੁੜੀਆ ਸਾਡੀ ਉੱਥੇ ਉਹਦੇ ਸਿਕਿਉਰਿਟੀ ਵਾਲੇ ਦੇ ਉੱਥੇ ਨਾਲ ਕੋਈ ਖੜਾ, ਉਹਨਾਂ ਦੇ ਰਿਸ਼ਤੇਦਾਰ, ਉਹ ਵਿਚਾਰੀ ਰੋਈ ਜਾਵੇ ਵੀ ਮੇਰੇ ਤੋਂ ਪੈਸੇ ਲੈ ਲਏ ਜਿਹਨੇ ਦਵਾਉਣਾ ਸੀਗਾ, ਫਲੈਟ, ਤੇ ਜਦੋਂ ਮੈਂ ਉੱਥੇ ਗਈ ਆ ਤੇ ਉਹ ਘਰ ਵਾਲੇ ਕਹਿੰਦੇ ਵੀ ਸਾਨੂੰ ਤਾਂ ਦਿੱਤੇ ਨਹੀਂ ਪੈਸੇ, ਤੇ ਉੱਥੇ ਖੜੀ ਉਹ ਫਿਰ ਉਹ ਵਿਚਾਰੇ ਘਰੇ ਲੈ ਕੇ ਆਏ। ਵੀ ਉਹ ਕਿੰਨਾ ਸੋਚ ਕੇ ਆਉਂਦੇ ਜਦੋਂ ਕਿਤੇ ਆਏ ਹੁੰਦਾ ਵੀ ਉਹ ਘਰੋਂ ਸੋਚ ਕੇ ਆਏ ਆ ਵੀ ਯਾਰ ਪੜ੍ਹਨਾ ਉੱਥੇ, ਐਂ ਕਰਾਂਗੇ, ਐਂ ਕਰਾਂਗੇ, ਵੱਡਾ ਛੋਟੇ ਕਸਬਿਆਂ ਚੋਂ ਵੱਡੇ ਸ਼ਹਿਰਾਂ ਚ ਆਉਂਦੇ ਕੁਝ ਵੱਡਾ ਕਰਨ ਲਈ। ਜਦੋਂ ਆਉਂਦੇ ਹੀ ਉਹਨਾਂ ਦਾ ਪੈਰ ਤਿਲਕਦਾ ਐਂ ਕਰਕੇ, ਫਿਰ ਉਹਨਾਂ ਦੀ ਜਿਹੜੀ ਲਾਈਫ ਹੈ ਉਹ ਕਿਵੇਂ ਡਗਮਗਾਉਂਦੀ ਹੈ। ਇਹਦੇ ਚ ਇੱਕ ਡਾਇਲਾਗ ਆ, ਕਹਿੰਦਾ ਵੀ ਉਹ ਯਾਰ ਫਲੈਟ ਕਿਹਾ ਸੀਗਾ ਉਹਨੇ ਆਪਦੇ ਜਵਾਕਾਂ ਦਾ ਰਾਹ ਪੱਧਰਾ ਕਰਨ ਲਈ ਸਾਡੇ ਰਾਹ 'ਚ ਟੋਏ ਕਰਤੇ, ਵੀ ਉਹਨੇ ਆਪਦੇ ਜਵਾਕਾਂ ਦਾ। ਫਿਰ ਇਹ ਕੱਲੀ ਇੱਥੇ ਹੀ ਨਹੀਂ ਖੜਦੀ, ਇਹ ਹੈਗੀ ਆ ਇੱਕ ਬੰਦਾ ਇਹਦੇ 'ਚ ਆਪਾਂ ਸਮਗਲਰ ਦਿਖਾਇਆ, ਉਹ ਕਹਿੰਦਾ ਮੈਂ ਸ਼ੌਂਕ ਨੂੰ ਨਹੀਂ ਸਮਗਲਰ ਬਣਿਆ, ਮੈਂ ਆਪਦਾ ਮੁੰਡਾ ਭੇਜਿਆ ਸੀ ਕੈਨੇਡਾ ਸਟੱਡੀ ਬੇਸ ਤੇ, ਉਹ ਇੱਕ ਸਮੈਸਟਰ 'ਚੋਂ ਰਹਿ ਗਿਆ। ਹੁਣ ਉਹਨੇ ਉਹਦਾ ਫੀਸ ਭਰਨੀ ਆ, ਉਹ ਛੇ ਸੱਤ ਲੱਖ ਰੁਪਈਆ, ਤੇ ਉਹ ਇੰਨੀ ਛੇਤੀ ਛੇ ਸੱਤ ਲੱਖ ਰੁਪਈਆ ਕਿੱਥੋਂ ਆਉਣਾ ਸੀ? ਉਹ ਇੱਧਰੋਂ ਹੀ ਆਉਣਾ ਸੀਗਾ। ਉਹ ਫਿਰ ਉਹਦੇ ਚ ਇੱਕ ਡਾਇਲੌਗ ਇਹਨਾਂ ਦਾ ਜਾਂਦਾ, ਉਹ ਕਹਿੰਦੇ ਯਾਰ ਆਪਦੇ ਮੁੰਡੇ ਨੂੰ ਪਾਸ ਕਰਾਉਣ ਦੇ ਚੱਕਰ 'ਚ ਨਾ ਆਪਦੀ ਜ਼ਿੰਦਗੀ 'ਚ ਇਹ ਫੇਲ ਹੋ ਗਿਆ। ਸੋ ਇਸ ਕਿਸਮ ਦੀ ਕਹਾਣੀ ਹੈ Plaster ਆਪਣੀ। ਵੀ ਆਪਾਂ ਟ੍ਰੇਲਰ ਦੇਖੋ ਥੋੜਾ ਕੱਟਣਾ ਹੀ ਪੈਂਦਾ ਉਹ ਵੀ ਜਿਹੜਾ ਥੋੜਾ ਕਮਰਸ਼ੀਅਲ ਵੇ ਰੱਖ ਕੇ, ਪਰ ਇਹਦੇ 'ਚ ਜਿਹੜੀਆਂ ਗੱਲਾਂ, ਜਿਹੜਾ ਮਾਹੌਲ ਆ, ਸ੍ਰਿਸ਼ਟੀ ਮੈਡਮ ਦਾ ਕਰੈਕਟਰ ਆ, ਵੀਰੇ ਦਾ ਕਰੈਕਟਰ ਆ, ਉਹ ਤੁਹਾਨੂੰ ਕੁਝ ਅਲੱਗ, ਦੁਨੀਆ ਕੁਝ ਹੋਰ ਆ, ਤੁਹਾਨੂੰ ਮਜ਼ਾ ਆਊਗਾ। ਸੋ thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਇੰਨਾ ਕੀ ਠੀਕ ਹੈ ਨਾ? ਹੈਂ?
ਤੁਸੀਂ ਕੋਈ ਸਵਾਲ ਕਰਨਾ ਤੇ ਕਰ ਸਕਦੇ ਹੋ।
ਜੇ ਕਿਸੇ ਨੇ ਕੋਈ ਸਵਾਲ ਕਰਨਾ, ਸਵਾਲ ਜੈਨੂਅਨ ਹੋਵੇ। ਜਿਹੜਾ ਜਿਹਦਾ ਮੁੰਡੇ ਵਾਸਤੇ ਆਪਦੇ ਵਾਸਤੇ ਉਹ ਫੀਸ ਭਰਨ ਲਈ ਉਹ ਕਰਦਾ, ਉਹ ਦੁੱਗਲ ਸਾਹਿਬ ਕਰ ਰਹੇ, ਆਸ਼ੀਸ਼ ਦੁੱਗਲ ਸਾਹਿਬ, ਉਹਨਾਂ ਨੂੰ ਵੀ ਤੁਸੀਂ ਉਸ ਲੁੱਕ 'ਚ ਪਹਿਲਾਂ ਨਹੀਂ ਦੇਖਿਆ ਹੋਊਗਾ। ਔਰ ਸੁੱਖੀ ਬਾਈ ਜਿਹਨੂੰ ਐ ਮੈਨੂੰ ਐ ਬੜਾ ਦੁੱਖ ਆਉਂਦਾ ਸੀ, ਇਸੇ ਕਰਕੇ ਸ਼ਿਕਾਰੀ 'ਚ ਲੈ ਕੇ ਆਂਦਾ ਵੀ ਮੇਨ ਲੀਡ ਤੇ ਉਵੇਂ ਕਰਕੇ ਵੀ ਬਾਈ ਐਡੇ ਘੈਂਟ ਐਕਟਰ ਆ ਵੀ ਸਾਡੇ, ਅਸੀਂ ਕਿਉਂ ਉਹਨਾਂ ਨੂੰ ਫਿਰ ਉਹੀ ਬਾਪੂ ਜਾਂ ਉਵੇਂ ਕਰਕੇ ਉਹ ਉਹ ਵੀ ਉਹਦੇ ਨਾਲ ਤੇ ਐਕਸਪੈਰੀਮੈਂਟ ਕਿਉਂ ਨਹੀਂ ਕਰਦਾ ਕੋਈ। ਤੇ ਜਿਵੇਂ ਗਿੱਪੀ ਬਾਈ ਨੇ ਮੇਰੇ ਤੇ ਕੀਤਾ, ਜਿਵੇਂ ਹੁਣ ਅਰਦਾਸ ਆਊਗੀ,
ਹੂੰ।
ਉਹ ਵਾਕਈ ਬਾਈ ਕਹਿੰਦਾ ਵੀ ਇਹਦੀ ਜ਼ਿੰਦਗੀ ਦਾ ਕਮਾਲ ਦਾ ਕਰੈਕਟਰ ਹੋਊ, ਔਰ ਉਹ ਕਮਾਲ ਦਾ ਕਰੈਕਟਰ ਹੀ ਹੈ ਅਰਦਾਸ ਵਾਲਾ। ਤੋ ਆਈ ਮੇਰੇ ਥੋੜੇ ਜਿਹੇ ਅੰਦਰ ਰਹਿੰਦੀਆਂ ਵੀ ਯਾਰ ਸੁੱਖੀ ਬਾਈ ਜਿਹੜੇ ਐਕਟੀ ਜਿਹੜੇ ਵਿਲਨ, ਉਹ ਟੇਢਾ ਵਿਲਨ ਪੂਰਾ ਖਤਰਨਾਕ ਕਰੈਕਟਰ ਸੁਖਵਿੰਦਰ ਚਹਿਲ ਬਾਈ ਉਹਨਾਂ ਦਾ ਲੈ ਕੇ ਆਂਦਾ। ਔਰ ਐਕਟਰ ਪੱਖੋਂ ਤਾਂ ਤੁਹਾਨੂੰ ਪਤਾ ਉਹ ਹੈਗੇ ਹੀ ਘੈਂਟ ਹੈਗੇ। ਸੋ ਹੋਰ ਵੀ ਕਾਫੀ ਬਹੁਤ ਜਾਣੇ ਆ, ਸੰਜੂ, ਸੰਜੀਵ ਕਲੇਰ। ਹਾਂ ਬਾਈ, ਉਹਦਾ ਫੋਨ ਆ ਗਿਆ, ਵੀਰੇ ਮੇਰਾ ਕੁਛ, ਮੈਂ ਕਿਹਾ ਵੀਰੇ ਆ ਜਾ, ਤੂੰ ਵੀ ਆ ਜਾ ਫਿਰ, ਠੀਕ ਆ। ਸਾਰੇ ਦਿਲਜੋਤ, ਔਰ ਦਿਲਜੋਤ ਦੇ ਨਾਲ ਮੇਰੇ ਪਰਿਵਾਰਕ ਜਾਣ ਆਉਣ ਸਾਂਝ ਆ, ਉਹਨਾਂ ਦੇ ਮੰਮੀ, ਉਹਨਾਂ ਦੇ ਫਾਦਰ, ਉਹਨਾਂ ਦੇ ਬ੍ਰਦਰ, ਉਹਨਾਂ ਨਾਲ ਮੇਰਾ ਬਹੁਤ ਪਿਆਰ ਆ। ਮੈਨੂੰ ਦਿਲਜੋਤ ਨੂੰ ਵੀ ਮੈਂ ਕਹਿੰਦਾ ਰਹਿੰਦਾ, ਮੈਂ ਕਿਹਾ ਦਿਲਜੋਤ ਜਦੋਂ ਕਿਤੇ ਮੈਂ ਮੈਂ ਉਵੇਂ ਕੀਤਾ ਨਾ ਤੇ ਤੈਨੂੰ ਕੁਛ ਅੱਡ ਮਾਹੌਲ 'ਚ ਦਿਖਾਉਣਾ, ਔਰ ਇਹਦੇ 'ਚ ਉਹਦਾ ਬਹੁਤ ਕਮਾਲ ਦਾ ਕਰੈਕਟਰ ਹੈ। ਤੇ ਇਹਦੇ 'ਚ ਇੱਕ ਸਰਪ੍ਰਾਈਜ਼ ਵੀ ਹੈਗਾ, ਵੈਬ ਸੀਰੀਜ਼ ਦੇ ਐਂਡ ਤੇ ਇੱਕ ਬੰਦਾ ਆਊਗਾ ਜਿਹਨੂੰ ਦੇਖ ਕੇ ਤੁਸੀਂ ਗਦਗਦ ਹੋ ਜਾਓਗੇ, ਤੁਹਾਨੂੰ ਸਵਾਦ ਆਊਗਾ, ਤੁਸੀਂ ਕਹੋਗੇ ਯਾਰ ਵਾਹ ਵੀ ਆਹ ਬੰਦਾ ਆ ਰਿਹਾ, ਫੇਰ ਥੋੜੇ ਸਮੇਂ ਤੋਂ ਗਾਇਬ ਸੀਗਾ। ਇਹ ਸਰਪ੍ਰਾਈਜ਼ ਹੈ ਵੈਬ ਸੀਰੀਜ਼ ਦੇ ਐਂਡ ਤੇ ਇੱਕ ਬੰਦਾ ਆ ਰਿਹਾ, ਟੇਢੇ ਤਰੀਕੇ ਦਾ ਬੰਦਾ ਉਹ ਬਹੁਤ। ਹੋਰ ਬਹੁਤ ਜਣਿਆਂ ਨੇ ਕੰਮ ਕੀਤਾ, ਸਾਰਿਆਂ ਨੇ, ਸਾਰਿਆਂ ਦਾ thank you. ਤੇ ਠੀਕ, ਮੈਂ ਕਦੇ ਐਂ ਪ੍ਰਧਾਨ ਇੰਨੀ ਪ੍ਰਧਾਨਗੀ ਜੀ ਚ ਕੀਤਾ ਨਹੀਂ ਕੁਛ, ਮੈਂ ਆਪਾਂ ਉਵੇਂ ਹੁੰਦੇ ਨਾ ਵੀ ਹਾਂਜੀ ਵੀ ਹਾਂ। ਲੋਕੇਸ਼ਨਾਂ ਲੋਕੇਸ਼ਨਾਂ ਐਕਟੀ ਨਵੀਆਂ, ਇਹ ਤੁਸੀਂ ਵੀ ਰੱਖ ਲਓ ਆਪਦੇ ਵਾਸਤੇ ਕੋਈ ਦੱਸਣ ਨੂੰ ਸਾਰੇ ਜਣੇ।
ਚਲੋ।
ਤੇ ਮੈਨੂੰ ਮਜ਼ਾ ਬਹੁਤ ਆਇਆ, ਸਹੁੰ ਪਾ ਦਿਓ। ਇਹ ਆ ਚਾਰ ਪੰਜ ਜਣੇ ਦੂਜੇ ਤਾਂ ਵੱਡੇ ਹੀ ਮੇਰੇ ਤੋਂ, ਜਿਹੜੀ ਆ ਚਾਰਾਂ ਪੰਜਾਂ ਤੇ ਮੈਂ ਵੱਡੇ ਭਰਾ ਵਾਲਾ ਮਾਹੌਲ ਰੱਖਿਆ ਨਾ, ਮੈਨੂੰ ਬਹੁਤ ਸਵਾਦ ਆਇਆ ਵੀ ਜਮਾਂ ਹੀ ਉਵੇਂ ਬਹੁਤ ਮਜ਼ਾ ਆਇਆ। ਤੇ ਪੰਜੇ ਜਾਣੇ ਇੱਕੋ ਰੂਮ 'ਚ ਰੱਖਤੇ ਮੈਂ ਮੈਂ ਕਿਸੇ ਨੂੰ ਸਿੰਗਲ ਰੂਮ ਨਹੀਂ ਮਿਲੂਗਾ, ਫਿਰ ਮਜ਼ਾ ਨਹੀਂ ਆਉਣਾ, ਦੋਸਤੀ ਹੋਣੀ ਚਾਹੀਦੀ ਤੁਹਾਡੀ।
ਹੂੰ।
ਚਲੋ ਠੀਕ ਹੈ, thank you ਜੀ ਬਹੁਤ ਬਹੁਤ। ਮੈਂ ਕਿਹਾ ਮੈਂ ਆਉਂਗਾ ਹੀ ਆਉਂਗਾ, ਮੈਨੂੰ ਪਤਾ ਮੈਂ ਇਹਨਾਂ ਸਾਰਿਆਂ ਲਈ ਆਉਣਾ ਹੈਨਾ, ਤੇ ਤੁਸੀਂ ਬਸ ਸਾਰਿਆਂ ਦਾ ਪੂਰਾ ਇਹ ਐਂ ਕਹਿਣ ਵੀ ਯਾਰ ਠੀਕ ਆ, ਸਾਡਾ ਸਾਨੂੰ ਸਵਾਦ ਆ। ਸਿੰਗਲ ਸਿੰਗਲ ਫੜ ਲਓ, ਇਹਨਾਂ ਦੇ ਕੰਟੈਂਟ ਮੇਰੇ ਤੋਂ ਵੀ ਖਤਰਨਾਕ ਹੋਣੇ ਆ, ਇਹ ਤੁਹਾਨੂੰ ਮੈਂ ਲਿਖ ਕੇ ਦਿੰਨਾ, ਵਾਇਰਲ ਹੋਣ ਵਾਲੀਆਂ ਗੱਲਾਂ ਹੋਣਗੀਆਂ। ਜਿਵੇਂ ਉਹ ਨਹੀਂ ਕਹਿੰਦਾ ਹੈਗੇ ਦੇਖਣ ਨੂੰ ਬਲੂੰਗੜੇ ਜੇ ਲੱਗਦੇ ਆ, ਸੈਟਿੰਗ ਬੜੀ ਘੈਂਟ ਆ ਸਾਡੀ, ਇਹਦੀ ਬਹੁਤ ਤਕੜੀ ਸੈਟਿੰਗ ਆ। ਚਲੋ ਠੀਕ ਹੈ ਜੀ, thank you. ਸਾਰਿਆਂ ਨਾਲ ਬਹਿ ਕੇ ਨਾ ਵੀ ਮਸਤੀ ਵਾਲੀ ਅੱਡ ਰੌਣਕ ਲਾਵਾਂਗੇ ਆਪਾਂ, ਪਹਿਲਾਂ ਇਹਨਾਂ ਸਾਰਿਆਂ ਦਾ ਉਹ ਕਰ ਲਓ।
ਰੌਣਕਾਂ ਲੱਗੀਆਂ। ਤੁਸੀਂ ਖਾਇਓ ਤੱਕ ਤੱਕ ਫਿਰ ਆਪਾਂ ਸਾਰੇ।
ਹਾਂ, ਫਿਰ ਇਹਨਾਂ ਨੂੰ ਸਿੰਗਲ ਸਿੰਗਲ ਚੱਕੋ ਕੰਮ, ਫਿਰ ਆਪਾਂ ਉਹ ਵੀ ਲਾਵਾਂਗੇ।